ਬੁੱਢੇ ਨਾਲੇ ਦਾ ਪਾਣੀ ਜਿਹੜਾ ਸਤਲੁਜ ਦਰਿਆ ਤੋਂ ਹੁੰਦਾ ਹੋਇਆ ਹਰੀਕੇ ਪੱਤਨ ਤੋਂ ਆ ਕੇ ਤੇ ਨਹਿਰਾਂ ਵਿੱਚ ਮਿਲਦਾ ਹੀ ਮਿਲਦਾ ਹੈ। ਇਹ ਪਰ ਸਾਰੇ ਸਾਲ ਹੀ ਮਿਲਦਾ। ਠੀਕ ਹੈ ਕਿ ਪਾਣੀ ਕੈਮੀਕਲਸ ਬਹੁਤ ਹੈ, ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਦੋਂ ਚੈੱਕ ਕਰਨੇ ਕਿ ਨਾ ਤਾਂ ਪਾਣੀ ਵਿੱਚੋਂ ਸਮੈਲ ਜਾਂਦੀ ਹੈ ਤਾਂ ਨਾ ਹੀ ਉਹ ਪਾਣੀ ਇੰਨਾ ਸ਼ੁੱਧ ਤੇ ਉਸਦਾ ਸਵਾਦ ਨਹੀਂ ਜਾਂਦਾ।
ਜਿਹਦੇ ਨਾਲ ਸਾਰੇ ਪੀਲੀਏ ਦਾ ਇੰਨਾ ਸਾਡੇ ਏਰੀਏ ਮੁਕਤਸਰ, ਫਾਜ਼ਿਲਕਾ, ਜਿੰਨਾ ਵੀ ਇਹ ਜ- ਮੈਨੂੰ ਤਾਂ ਲੱਗਦਾ ਜੀ ਜਿੱਥੋਂ ਤੱਕ ਵੀ ਪ- ਚੱਲ ਨਹਿਰ ਚੱਲਦੀ, ਉੱਥੋਂ ਤੱਕ ਪੀਲੀਏ ਦੇ ਮਰੀਜ਼ ਬਹੁਤ ਜ਼ਿਆਦਾ ਹੋਈ ਜਾਂਦੇ।
ਪਰ ਜੋ ਅਸੀਂ ਇਹਨੂੰ ਪਾਣੀ ਚੈੱਕ ਕਰਾਉਂਦੇ ਹਾਂ ਤਾਂ ਉਹ ਪੀਣ ਯੋਗ ਨਹੀਂ ਰਹਿੰਦਾ ਗਾ। ਹੁਣ ਬੱਚੇ ਬੱਚੇ ਨੂੰ ਪਤਾ ਕਿ ਸਾਊਥ ਪੰਜਾਬ ਦਾ ਅਖੀਰਲਾ ਹੀ ਲਹਿੰਦਾ ਇਲਾਕਾ ਜਿਹਨੂੰ ਕਹਿ ਸਕਦੇ ਹਾਂ, ਇਹ ਸਭ ਤੋਂ ਵੱਧ ਪ੍ਰਭਾਵਿਤ।
ਤੇ ਗਰੀਬ ਬੰਦੇ, ਛੋਟੇ ਕਿਸਾਨ, ਉਹ ਪਾਣੀ ਪੀਣ ਵਾਸਤੇ, ਪਸ਼ੂ ਪੰਛੀ ਸਾਰੇ ਮਜਬੂਰ ਹੈ ਤੇ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਸਰਹੰਦ ਨਹਿਰ ਵਿੱਚ ਲਗਾਤਾਰ ਕਾਲਾ ਤੇ ਜ਼ਹਿਰੀਲਾ ਪਾਣੀ ਆਉਣ ਕਰਕੇ ਦੱਖਣੀ ਮਾਲਵੇ ਦੇ ਸੈਂਕੜੇ ਪਿੰਡਾਂ ਤੇ ਸ਼ਹਿਰਾਂ ਦੇ ਲੱਖਾਂ ਲੋਕ ਕਈ ਸਾਲਾਂ ਤੋਂ ਕਾਲੇ ਪਾਣੀ ਦੀ ਸਜ਼ਾ ਭੁਗਤ ਰਹੇ ਹਨ। ਜਾਂ ਇੰਜ ਕਹਿ ਲਿਆ ਜਾਵੇ ਕਿ ਪੰਜ ਦਰਿਆਵਾਂ ਦੇ ਵਾਰਸਾਂ ਨੂੰ ਪਿਛਲੇ ਕਈ ਸਾਲਾਂ ਤੋਂ ਕਾਲੇ ਪਾਣੀ ਦੀ ਸਜ਼ਾ ਭੁਗਤਣੀ ਪੈ ਰਹੀ ਹੈ। ਖਾਸ ਕਰਕੇ ਜਿਹੜੇ ਪਰਿਵਾਰਾਂ ਦੇ ਮੈਂਬਰ ਕਾਲੇ ਪੀਲੀਏ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਦੀ ਭੇਟ ਚੜ੍ਹ ਗਏ ਹਨ। ਵੱਖ-ਵੱਖ ਸਮੇਂ ਰਹੀਆਂ ਸਰਕਾਰਾਂ ਇਸ ਮਾਮਲੇ ਹਮੇਸ਼ਾ ਵਾਂਗ ਮੂਕ ਬਣੀਆਂ ਰਹੀਆਂ ਹਨ। ਲੋਕਾਂ ਕੋਲ ਇੱਕ ਮਾਤਰ ਸਹਾਰਾ ਨਹਿਰੀ ਪਾਣੀ ਹੈ, ਜਿਹੜਾ ਜਲ ਘਰਾਂ ਰਾਹੀਂ ਲੋਕਾਂ ਨੂੰ ਮਿਲਦਾ ਹੈ। ਇਸ ਵਿੱਚ ਬੁੱਢੇ ਨਾਲੇ ਦਾ ਕੈਮੀਕਲਾਂ ਨਾਲ ਯੁਕਤ ਕਾਲਾ ਅਤੇ ਜ਼ਹਿਰੀਲਾ ਪਾਣੀ ਮਿਲਿਆ ਹੁੰਦਾ ਹੈ। ਇਹਨਾਂ ਨਹਿਰਾਂ ਦੇ ਪਾਣੀ ਦੇ ਪੰਜਾਬ ਦੇ ਦੱਖਣੀ ਪੰਜ ਜ਼ਿਲ੍ਹਿਆਂ ਦੇ ਚਾਲੀ ਲੱਖ ਤੋਂ ਵੱਧ ਲੋਕ ਵਰਤਦੇ ਹਨ। ਪਰ ਇਹ ਪਾਣੀ ਇੰਨਾ ਜ਼ਹਿਰੀਲਾ ਤੇ ਕਾਲਾ ਹੁੰਦਾ ਹੈ ਕਿ ਵਾਰ-ਵਾਰ ਫਿਲਟਰ ਕਰਨ ਤੇ ਵੀ ਇਸ ਦਾ ਰੰਗ ਤੇ ਮੁਸ਼ਕ ਖਤਮ ਨਹੀਂ ਹੁੰਦਾ। ਇਸ ਸਬੰਧੀ ਮਲੋਟ ਵਾਟਰ ਸਪਲਾਈ ਵਿਭਾਗ ਦੇ ਅਧਿਕਾਰੀ ਵਿਸ਼ਵਜੀਤ ਸਿੰਘ ਅਤੇ ਰਕੇਸ਼ ਮੋਹਨ ਮੱਕੜ ਦਾ ਕਹਿਣਾ ਹੈ, ਇਹ ਪਾਣੀ ਇੰਨਾ ਗੰਦਾ ਤੇ ਜ਼ਹਿਰੀਲਾ ਹੈ ਕਿ ਵਾਟਰ ਵਰਕਸ ਮਹਿਕਮੇ ਵੱਲੋਂ ਚਾਰ ਚਰਨਾਂ ਵਿੱਚ ਇਸ ਫਿਲਟਰ ਕਰਨ ਤੋਂ ਬਾਅਦ ਵੀ ਇਸ ਪਾਣੀ ਦਾ ਰੰਗ ਅਤੇ ਸਵਾਦ ਪੀਣ ਜਾਂ ਵਰਤਣ ਦੇ ਯੋਗ ਨਹੀਂ ਬਣਦਾ, ਜਿਸ ਕਰਕੇ ਵੱਖ-ਵੱਖ ਜਲ ਘਰਾਂ ਨੇ ਇਹ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਹੈ ਤੇ ਧਰਤੀ ਹੇਠਲੇ ਪਾਣੀ ਸਮੇਤ ਹੋਰ ਸਰੋਤਾਂ ਰਾਹੀਂ ਲੋਕਾਂ ਪਾਣੀ ਸਪਲਾਈ ਕਰਨ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ।
ਅ, ਮਲੋਟ, ਗਿੱਦੜਬਾਹਾ, ਬਰੀਵਾਲੇ ਵਿੱਚ ਪਾਣੀ ਸਮੱਸਿਆ ਚੱਲ ਰਹੀ ਹੈ। ਸਰਹੰਦ ਫੀਡਰ ਦੇ ਵਿੱਚ ਪਾਣੀ ਗੰਦਾ ਆਉਣ ਕਰਕੇ ਇਹ ਫਿਲਟਰੇਸ਼ਨ ਵੀ ਕਰਦੇ ਆ ਆਪਣੇ ਡਬਲਿਊ ਟੀ ਪੀ 'ਤੇ ਅਤੇ ਕਲਰ 'ਤੇ ਆਰਡਰ ਨਹੀਂ ਜਾ ਰਿਹਾ ਪਾਣੀ ਦਾ, ਉਸ ਕਰਕੇ ਆਪਾਂ ਗਰਾਊਂਡ ਵਾਟਰ ਇੱਕ ਦਿਨ ਛੱਡ ਕੇ ਸਪਲਾਈ ਕਰਨ ਵਾਸਤੇ ਮਜਬੂਰ ਹਾਂ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਪਾਣੀ ਦੀ ਘੱਟ ਤੋਂ ਘੱਟ ਯੂਟੀਲਾਈਜੇਸ਼ਨ ਸਿਰਫ ਜ਼ਰੂਰੀ ਕੰਮਾਂ ਵਾਸਤੇ ਕਰੀ ਜਾਵੇ।
ਤੇ ਫਿਊਚਰ ਵਿੱਚ ਜਦੋਂ ਵੀ ਪਾਣੀ ਉੱਥੇ ਸਰਹੰਦ ਫੀਡਰ ਵਿੱਚ ਸਾਫ਼ ਆਉਣ ਤਾਂ ਰੈਗੂਲਰ ਸਪਲਾਈ ਆਪਾਂ ਕਰ ਦਿੱਤੀ ਜਾਵੇਗੀ ਆਪਣੇ ਵੱਲੋਂ।
ਇਹ ਇਸ ਸਮੱਸਿਆ ਪਹਿਲੀ ਵਾਰੀ ਹੈ ਕਿ ਪਹਿਲਾਂ ਆਉਂਦੀ ਜੀ?
ਨਹੀਂ, ਇਹ ਹਰ ਸਾਲ ਮਤਲਬ ਸਮੱਸਿਆ ਆਉਂਦੀ ਰਹਿੰਦੀ ਹੈ। ਇਰੀਗੇਸ਼ਨ ਵੱਲੋਂ ਲੈਟਰ ਜਾਰੀ ਕੀਤਾ ਜਾਂਦਾ ਹੈ ਇਸ ਰਿਲੇਟਡ, ਪਰ ਐਤਕੀ ਕੋਈ ਲੈਟਰ ਨਹੀਂ ਜਾਰੀ ਹੋਇਆ। ਐਸ- ਅ- ਅਸੀਂ ਆਪਦੇ ਲੈਵਲ ਤੇ ਇਸ ਲਈ ਅ, ਲੋਕਾਂ ਨੂੰ ਦੱਸ ਰਹੇ ਹਾਂ। So please utilize the water as per the necessity.
ਪਿਛਲੇ ਕੁਝ ਦਿਨਾਂ ਕਾਲਾ ਪਾਣੀ ਆ ਰਿਹਾ ਹੈ। ਇਹ ਕੋਈ ਮਤਲਬ ਸਾਡੇ ਜਿਹੜਾ ਸਾਊਥ ਪੰਜਾਬ ਦਾ ਇੱਧਰਲਾ ਲਹਿੰਦਾ ਇਲਾਕਾ, ਉਹਦੇ ਵਾਸਤੇ ਨਵੀਂ ਗੱਲ ਨਹੀਂ। ਇਹਨਾਂ ਦਿਨਾਂ ਵਿੱਚ ਨਾਰਮਲੀ ਜਿਹੜੇ ਜ਼ਿਮੀਂਦਾਰਾਂ ਦੀਆਂ ਫਸਲਾਂ ਵਾਢੀ ਕਰਦੇ ਆ, ਕਿਸੇ ਵੀ ਜ਼ਿਮੀਂਦਾਰ ਨੂੰ ਪਾਣੀ ਲੋੜ ਨਹੀਂ ਹੁੰਦੀ। ਇਸ ਕਰਕੇ ਇਹ ਪ੍ਰੈਕਟਿਸ ਇਹ ਹੈ ਕਿ ਨ- ਨਹਿਰੀ ਵਿਭਾਗ ਵੱਲੋਂ ਇਹਨਾਂ ਦਿਨਾਂ ਵਿੱਚ ਆ ਕੇ ਕਰੀਬ ਕਰੀਬ ਜਦੋਂ ਮਾਰਚ ਤੋਂ ਲੈ ਕੇ ਅਪ੍ਰੈਲ ਐਂਡ ਤੱਕ ਜਾਂ ਮਈ ਦੇ ਮਿਡ ਤੱਕ ਆਦਾ ਪਾਣੀ ਦੀ ਕਹਿੰਦੇ ਚ ਮਾਤਰਾ ਘਟਾ ਦਿੱਤੀ ਜਾਂਦੀ ਹੈ। ਇਹ ਵੀ ਸਭ ਨੂੰ ਪਤਾ ਕਿ ਬੁੱਢੇ ਨਾਲੇ ਦਾ ਪਾਣੀ ਜਿਹੜਾ ਸਤਲੁਜ ਦਰਿਆ ਤੋਂ ਹੁੰਦਾ ਹੋਇਆ ਹਰੀਕੇ ਪੱਤਨ ਤੋਂ ਆ ਕੇ ਤੇ ਨਹਿਰਾਂ ਵਿੱਚ ਮਿਲਦਾ ਹੀ ਮਿਲਦਾ ਹੈ। ਇਹ ਪਰ ਸਾਰੇ ਸਾਲ ਹੀ ਮਿਲਦਾ, ਪਰ ਇਹਨਾਂ ਦਿਨਾਂ 'ਚ ਜੋ ਕਿ ਪਾਣੀ ਦੀ ਕੁਆਂਟੀਟੀ ਘਟ ਜਾਂਦੀ ਹੈ ਤਾਂ ਸਾਨੂੰ ਨਜ਼ਰ ਆਉਣ ਲੱਗ ਜਾਂਦਾ ਹੈ, ਉਹਦੀ ਮਾਤਰਾ ਵੱਧ ਜਾਂਦੀ ਹੈ ਕਿਉਂਕਿ ਦੂਸਰਾ ਪਾਣੀ ਨਹੀਂ ਹੁੰਦਾ ਗਾ। ਕਿਉਂਕਿ ਆਪਾਂ ਬਿਲਕੁਲ ਪੰਜਾਬ ਦੇ ਸਾਊਥ ਐਂਡ ਦੇ ਅਖੀਰ ਤੇ ਬੈਠੇ ਹਾਂ, ਜਿਹੜੇ ਤੋਂ ਦੋ ਤਿੰਨ ਡਿਸਟ੍ਰਿਕਟ ਹੈ, ਜਿਵੇਂ ਫਾਜ਼ਿਲਕਾ, ਮਲੋਟ, ਮੁਕਤਸਰ ਦੇ ਏਰੀਆ ਹੈ, ਇੱਥੇ ਮਾਤਰਾ ਵੱਧ ਜਾਂਦੀ ਹੈ। ਇਹ ਠੀਕ ਹੈ ਕਿ ਪਾਣੀ ਕੈਮੀਕਲਸ ਬਹੁਤ ਹੈ, ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਦੋਂ ਚੈੱਕ ਕਰਾਉਂਦੇ ਕਿ ਨਾ ਤਾਂ ਪਾਣੀ ਵਿੱਚੋਂ ਸਮੈਲ ਜਾਂਦੀ ਹੈ ਤਾਂ ਨਾ ਹੀ ਉਹ ਪਾਣੀ ਇੰਨਾ ਸ਼ੁੱਧ ਤੇ ਉਸਦਾ ਸਵਾਦ ਨਹੀਂ ਜਾਂਦਾ, ਕਿਉਂਕਿ ਕਿਸੇ ਵੇਲੇ ਪੇਟ ਦੀਆਂ ਬਿਮਾਰੀਆਂ ਸ਼ਹਿਰ 'ਚ ਫੈਲ ਸਕਦੀਆਂ। ਤਕਰੀਬਨ ਹਰ ਸਾਲ ਇਰੀਗੇਸ਼ਨ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਜਾਂਦਾ ਕਿ ਪਾਣੀ ਨਾ ਦਿੱਤਾ ਜਾਵੇ। ਐਤਕੀ ਸ਼ਾਇਦ ਉਹਨਾਂ ਦੇ ਅੱਖੋਂ ਪਰੋਲੇ ਹੋ ਗਿਆ ਜਾਂ ਉਹਨਾਂ ਨੇ ਜਾਣ ਕੇ ਨਹੀਂ ਜਾਰੀ ਕੀਤਾ ਗਾ, ਪਰ ਜੋ ਅਸੀਂ ਇਹਨੂੰ ਪਾਣੀ ਚੈੱਕ ਕਰਾਉਂਦੇ ਹਾਂ ਤਾਂ ਉਹ ਪੀਣ ਯੋਗ ਨਹੀਂ ਰਹਿੰਦਾ ਗਾ। ਇਸ ਕਰਕੇ ਇਸ ਇੱਕ ਕੋਈ ਸ਼ਹਿਰ 'ਚ ਵੱਡੀ ਬਿਮਾਰੀ ਫੈਲੇ, ਅਸੀਂ ਮਲੋਟ ਸ਼ਹਿਰ ਦੇ ਵਾਟਰ ਵਰਕਸ ਦੇ ਵਿੱਚ ਸਾਡੇ ਕੋਲ ਹੋਰ ਕੋਈ ਇਸ ਤੋਂ ਇਲਾਵਾ ਨਹਿਰੀ ਪਾਣੀ ਮੋਗਾ ਵੀ ਨਹੀਂ ਸੀਗਾ, ਇਹ ਪਾਣੀ ਬੰਦ ਕਰ ਦਿੱਤਾ ਹੈ। ਸਾਡੇ ਕੋਲ ਪੰਜ ਬੋਰ ਉਪਲਬਧ ਹਨ, ਉਹਨਾਂ ਬੋਰਾਂ ਨਾਲ ਟਰੀਟ ਕਰਕੇ ਪਾਣੀ ਨੂੰ ਕਲੋਰੀਨੇਸ਼ਨ ਕਰਕੇ, ਫਿਲਟਰੇਸ਼ਨ ਕਰਕੇ ਅਸੀਂ ਦੇ ਰਹੇ ਹਾਂ। ਪਰ ਕਿਉਂਕਿ ਉਹ ਬੋਰ ਦੀ ਮਾਤਰਾ ਇੰਨੀ ਜ਼ਿਆਦਾ ਨਹੀਂ ਹੈ, ਇਸ ਕਰਕੇ ਪਾਣੀ ਇੱਕ ਦਿਨ ਛੱਡ ਕੇ ਦੇਣਾ ਪੈ ਰਿਹਾ ਹੈ। ਤੇ ਗੱਲਾਂ ਚੱਲ ਰਹੀਆਂ ਹਨ, ਸਾਰਾ ਕੰਮ ਵੀ ਚੱਲ ਰਿਹਾ ਹੈ, ਪਰ ਇਹ ਸੱਚਾਈ ਹੈ ਕਿ ਪਾਣੀ ਹਮੇਸ਼ਾ ਹੀ ਪੈਂਦਾ ਹੈ, ਪਰ ਇਹਨਾਂ ਦਿਨਾਂ ਵਿੱਚ ਜਦੋਂ ਪਾਣੀ ਦੀ ਮਾਤਰਾ ਘੱਟ ਜਾਂਦੀ ਹੈ ਤਾਂ ਕਾਲਾ ਪਾਣੀ ਸਾਨੂੰ ਵਿਖਣਾ ਜ਼ਿਆਦਾ ਵੱਧ ਜਾਂਦਾ ਹੈ। ਗੱਲ ਜਿਵੇਂ ਤਕਰੀਬਨ ਹੁਣ ਤਾਂ ਪਹਿਲਾਂ ਬੜੀ ਕੋਈ ਸਪੈਸ਼ਲ ਗੱਲ ਮੰਨੀ ਜਾਂਦੀ ਸੀ, ਹੁਣ ਬੱਚੇ ਬੱਚੇ ਨੂੰ ਪਤਾ ਕਿ ਸਾਊਥ ਪੰਜਾਬ ਦਾ ਅਖੀਰਲਾ ਹੀ ਲਹਿੰਦਾ ਇਲਾਕਾ ਜਿਹਨੂੰ ਕਹਿ ਸਕਦੇ ਹਾਂ, ਇਹ ਸਭ ਨਾਲੋਂ ਵੱਧ ਪ੍ਰਭਾਵਿਤ ਆ। ਭਾਵੇਂ ਕਿ ਪੰਜ ਡਿਸਟ੍ਰਿਕਟਾਂ ਦੀਆਂ ਸਿੱਧੀਆਂ ਅਫੈਕਟਡ ਹੁੰਦੀਆਂ, ਪਰ ਮਲੋਟ ਮੁਕਤਸਰ ਦਾ ਇਲਾਕਾ ਜ਼ਿਆਦਾ ਪ੍ਰਭਾਵਿਤ ਸਭ ਤੋਂ ਹੋ ਜਾਂਦਾ ਹੈ।
ਇਸ ਗੰਭੀਰ ਮੁੱਦੇ ਤੇ ਉੱਘੇ ਕਿਸਾਨ ਕੁਲਵੀਰ ਸਿੰਘ ਸਰਾਂ, ਕਿਸਾਨ ਆਗੂ ਇੰਦਰਜੀਤ ਸਿੰਘ ਅਸਪਾਲ ਅਤੇ ਸਮਾਜ ਸੇਵਕ ਸੋਮਨਾਥ ਕਾਲੜਾ ਦਾ ਕਹਿਣਾ ਹੈ ਕਿ ਲੁਧਿਆਣਾ ਤੋਂ ਚੱਲੇ ਬੁੱਢੇ ਨਾਲੇ ਦਾ ਕੈਮੀਕਲਾਂ ਅਤੇ ਸੀਵਰੇਜ ਦੇ ਮਲ ਮੂਤਰ ਦਾ ਪਾਣੀ ਮਿਕਸ ਹੋ ਕੇ ਇਸ ਜਲ ਨੂੰ ਪਲੀਤ ਕਰਦਾ ਹੈ, ਜਿਹੜਾ ਲੋਕਾਂ ਦੀ ਸਿਹਤ ਲਈ ਬੇਹੱਦ ਖਤਰਨਾਕ ਹੈ। ਲੋਕਾਂ ਨੂੰ ਇਸ ਗੱਲ ਦਾ ਵੀ ਸ਼ਿਕਵਾ ਹੈ ਕਿ ਪੰਜਾਬ ਦੀਆਂ ਬਾਦਲਾਂ, ਕੈਪਟਨਾਂ ਦੀਆਂ ਸਰਕਾਰਾਂ ਤੋਂ ਬਾਅਦ ਇਨਕਲਾਬ ਦਾ ਸੂਰਜ ਵੀ ਚੜ੍ਹ ਗਿਆ ਹੈ। ਚੜ੍ਹ ਕੀ ਗਿਆ, ਇਹ ਸੂਰਜ ਦੁਪਹਿਰ ਤੋਂ ਜ਼ਿਆਦਾ ਢਲ ਗਿਆ ਹੈ ਅਤੇ ਹੁਣ ਸ਼ਾਮ ਹੋਣ ਕਰਕੇ ਅਸਤ ਹੋਣ ਦੇ ਨੇੜੇ ਹੈ, ਪਰ ਇਹ ਸਮੱਸਿਆ ਇਹਨਾਂ ਦੇ ਏਜੰਡੇ ਤੇ ਵੀ ਨਹੀਂ ਆਈ। ਜਨਤਾ ਦਾ ਕਹਿਣਾ ਹੈ ਕਿ ਇਹ ਗੰਭੀਰ ਮਾਮਲਾ ਲੱਖਾਂ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ।
ਜਿਸ ਦਾ ਸਿਆਸੀ ਭਾਸ਼ਣਾਂ, ਚੁਟਕਲੇ ਅਤੇ ਸ਼ੇਅਰਾਂ ਨਾਲ ਕੋਈ ਹੱਲ ਨਹੀਂ ਹੋਣਾ। ਇਸ ਦੇ ਹੱਲ ਲਈ ਚਾਹੀਦੀ ਹੈ ਰਾਜਨੀਤਿਕ ਆਗੂਆਂ ਦੀ ਸਾਫ਼ ਨੀਅਤ ਤੇ ਦ੍ਰਿੜ ਇਰਾਦਾ ਹੀ ਲੋਕਾਂ ਨੂੰ ਇਸ ਸੰਕਟ ਵਿੱਚੋਂ ਕੱਢ ਸਕਦਾ ਹੈ।
ਮੈਂ ਇੰਦਰਜੀਤ ਸਿੰਘ, ਪੰਜਾਬ ਕਿਸਾਨ ਯੂਨੀਅਨ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪ੍ਰਧਾਨ ਜੀ। ਵੇਖੋ ਜੀ, ਪਾਣੀ ਦਾ ਇੰਨਾ ਬੁਰਾ ਹਾਲ ਹੈ, ਜਿਵੇਂ ਉੱਥੋਂ ਲੁਧਿਆਣੇ ਤੋਂ ਬੁੱਢੇ ਨਾਲੇ ਦਾ ਸਾਡੇ ਦਰਿਆ 'ਚ ਪੈ ਰਿਹਾ, ਉਹ ਸਿੱਧਾ ਫੁੱਲ ਬਟਾ ਫੁੱਲ ਹੀ ਸਾਡੀਆਂ ਨਹਿਰਾਂ 'ਚ ਆ ਰਿਹਾ, ਦਰਿਆ ਦਾ ਪਾਣੀ ਕੋਈ ਨਹੀਂ ਆ ਰਿਹਾ। ਤੇ ਜਿਹਦੇ ਨਾਲ ਸਾਰੇ ਪੀਲੀਏ ਦਾ ਇੰਨਾ ਸਾਡੇ ਏਰੀਏ ਮੁਕਤਸਰ, ਫਾਜ਼ਿਲਕਾ, ਜਿੰਨਾ ਵੀ ਇਹ ਜ- ਮੈਨੂੰ ਤਾਂ ਲੱਗਦਾ ਜੀ ਜਿੱਥੋਂ ਤੱਕ ਵੀ ਚੱਲ ਨਹਿਰ ਚੱਲਦੀ ਉੱਥੋਂ ਤੱਕ ਪੀਲੀਏ ਦੇ ਮਰੀਜ਼ ਬਹੁਤ ਜ਼ਿਆਦਾ ਹੋਈ ਜਾਂਦੇ ਆ। ਆ ਸਾਡੇ ਪਿੰਡ ਹੀ ਤਿੰਨ ਚਾਰ ਕੱਲ ਕਾਲੇ ਪੀਲੀਏ ਨਾਲ ਵਿਚਾਰੇ ਬਿਮਾਰ ਹੋਏ ਪਏ ਆ। ਤੇ ਇੱਥੇ ਮਲੋਟ ਦੇ ਵੀ ਕਾਫੀ ਹੈ। ਪੀਣ ਨੂੰ ਲੋਕ ਮੁੱਲ ਪਾਣੀ ਲਿਜਾ ਰਹੇ ਆ, ਕੋਈ ਆਰਓ ਤੋਂ ਲਿਜਾ ਰਿਹਾ, ਕੋਈ ਦੂਰੋਂ ਦੂਰੋਂ ਨਲਕਿਆਂ ਤੋਂ ਲਿਆ ਰਿਹਾ ਜੀ, ਗੱਡੀਆਂ ਤੇ ਲਿਆਉਂਦੇ ਆ। ਮੈਂ ਵੇਖਿਆ ਸ਼ਹਿਰਾਂ ਦੇ ਲੋਕ ਵੀ ਆਪਦੀਆਂ ਕਾਰਾਂ ਲਿਜਾਂਦੇ ਆ, ਉਹਨਾਂ 'ਚ ਵਾਟਰ ਕੂਲਰ ਰੱਖ ਕੇ ਲਿਆਉਂਦੇ ਆ ਤੇ ਨਹਿਰਾਂ ਤੋਂ ਪਾਣੀ ਨਲਕੇ ਨੁਲਕੇ ਲੱਗੇ ਉੱਥੋਂ ਲਿਆਉਂਦੇ ਆ ਜੀ। ਤੇ ਮਰੀਜ਼ਾਂ ਦਾ ਬਹੁਤ ਬੁਰਾ ਹਾਲ ਹੈ ਜੀ ਇਹ ਪਾਣੀ। ਮੈਂ ਕਹਿੰਦਾ ਸਰਕਾਰ ਨੂੰ ਕਿ ਇਹਦੇ ਤੇ ਨੱਥ ਪਾਈ ਜਾਵੇ, ਇਹਨਾਂ ਨੂੰ ਪਾਣੀ ਬੰਦ ਕਰਕੇ ਇਹ ਲੋਕਾਂ ਨੂੰ ਬਚਾ ਲਓ, ਨਹੀਂ ਤਾਂ ਲੋਕ ਇੱਕ ਛੇ ਮਹੀਨਿਆਂ 'ਚ, ਸਾਲ 'ਚ ਬਰਬਾਦ ਹੋ ਜਾਣਗੇ ਇੱਥੋਂ ਦੇ ਏਰੀਏ ਦੇ ਲੋਕ ਜੀ।
ਮੈਂ ਸੋਮਨਾਥ ਕਾਲੜਾ ਮਲੋਟ ਤੋਂ ਬਿਲੋਂਗ ਕਰਦਾ। ਮੈਂ ਇੱਕ ਆਮ ਨਾਗਰਿਕ ਹਾਂ, ਸ਼ਹਿਰ ਦਾ ਵਸਨੀਕ ਹਾਂ। ਮ- ਅੱਜ ਜੋ ਪਾਣੀ ਦੀ ਗੰਭੀਰ ਸਮੱਸਿਆ ਬਣੀ ਹੋਈ ਹੈ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਕੀ ਪੂਰੇ ਮਾਲਵਾ ਖੇਤਰ ਦੇ ਵਿੱਚ ਬਹੁਤ ਬਦਬੂਦਾਰ ਅਤੇ ਗੰਦਾ ਪਾਣੀ ਆ ਰਿਹਾ ਹੈ। ਮੇਰੀ ਸਰਕਾਰ ਅਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦਾ ਜਲਦੀ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ, ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਲੋਕ ਬੰ- ਗੰਭੀਰ ਬਿਮਾਰੀਆਂ ਦੇ ਵਿੱਚ ਘਿਰ ਜਾਣਗੇ ਅਤੇ ਫਿਰ ਉਸ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਖਾਮੋਸ਼ੀ ਦਾ ਸਾਹਮਣਾ ਕਰਨਾ ਪਏਗਾ। ਮੇਰੀ ਇੱਕੋ ਹੀ ਬੇਨਤੀ ਹੈ ਕਿ ਸਰਕਾਰ, ਪੰਜਾਬ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਵਾਸੀਆਂ ਨੂੰ ਅਤੇ ਮਾਲਵਾ ਖੇਤਰ ਵਾਸੀਆਂ ਨੂੰ ਸਾਰਿਆਂ ਨੂੰ ਬਚਾਓ, ਕਿਉਂਕਿ ਪਾਣੀ ਐਡਾ ਖਤਰਨਾਕ ਹੈ ਕਿ ਉਹ ਮੂੰਹ ਧੋਣ ਦੇ ਲਾਇਕ ਵੀ ਨਹੀਂ। ਅੱਜ ਆਰਓ ਤੋਂ ਲੋਕ ਪਾਣੀ ਲੈ ਰਹੇ ਨੇ, ਆਰਓ ਵਾਲੇ ਗਲੀਆਂ ਗਲੀਆਂ ਵਿੱਚ ਹੋਕੇ ਦੇ ਕੇ ਪਾਣੀ ਜੋ ਮੁੱਲ ਲੋਕ ਮਜਬੂਰ ਹੋ ਮਜਬੂਰਨ ਹੋ ਕੇ ਲੋਕ ਖਰੀਦ ਰਹੇ ਨੇ ਪਾਣੀ ਰੋਜ਼ ਪੀਣ ਵਾਸਤੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਸਾਰੇ ਸ਼ਹਿਰ ਮਲੋਟ ਦੇ ਵਿੱਚ ਖਾਮੋਸ਼ੀ ਬਣੀ ਹੋਈ ਹੈ ਔਰ ਡਰ ਬਣਿਆ ਹੋਇਆ ਹੈ ਕਿਤੇ ਸਾਨੂੰ ਕੈਂਸਰ ਦੀਆਂ ਗੰਭੀਰ ਬਿਮਾਰੀਆਂ ਦੇ ਵਿੱਚ ਨਾ ਘਿਰਨਾ ਪੈ ਜੇ। ਮੇਰੀ ਇੱਕੋ ਹੀ ਬੇਨਤੀ ਹੈ ਕਿ ਮਾਣਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਨੂੰ ਅਤੇ ਮਾਲਵਾ ਖੇਤਰ ਨੂੰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨੂੰ, ਮਲੋਟ ਨੂੰ ਬਚਾ ਲਓ।
ਇਹਦਾ ਕਾਰਨ ਕੀ ਹੈ ਜੀ, ਪਾਣੀ ਦਾ ਗੰਦਾ ਆ ਰਿਹਾ?
ਕਾਰਨ ਇੱਕੋ ਹੀ ਹੈ ਜੀ, ਇਹ ਪਿੱਛੋਂ ਹੀ ਬੁੱਢੇ ਨਾਲੇ ਤੋਂ ਇਹ ਪਾਣੀ ਜੋ ਚੱਲਿਆ ਆ ਰਿਹਾ ਹੈ, ਕਿਉਂਕਿ ਇੱਥੋਂ ਦਾ ਪ੍ਰਸ਼ਾਸਨ ਤਾਂ ਹੱਥ ਖੜੇ ਕਰ ਗਿਆ, ਕਿਉਂਕਿ ਸਾਡੇ ਵੱਸ ਦੀ ਗੱਲ ਨਹੀਂ। ਹੁਣ ਪ੍ਰਸ਼ਾਸਨ ਹੱਥ ਖੜੇ ਕਰ ਗਿਆ ਤੇ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹਦੇ ਕੋਈ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਲੋਕਾਂ ਨੂੰ ਬਚਾਇਆ ਜਾਵੇ।
ਬਹੁਤ ਬਹੁਤ ਧੰਨਵਾਦ।
ਮੈਂ ਕੁਲਵੀਰ ਸਿੰਘ, ਪਿੰਡ ਵਿਰਕ ਖੇੜੇ ਤੋਂ। ਜਿਹੜਾ ਨਹਿਰਾਂ 'ਚ ਪਾਣੀ ਆ ਰਿਹਾ ਜੀ ਬੁੱਢੇ ਨਾਲੇ ਦਾ, ਐਡਾ ਗੰਦਾ ਆ ਰਿਹਾ ਤੁਸੀਂ ਸੋਚ ਨਹੀਂ ਸਕਦੇ। ਤੇ ਗਰੀਬ ਬੰਦੇ, ਛੋਟੇ ਕਿਸਾਨ, ਉਹ ਪਾਣੀ ਪੀਣ ਵਾਸਤੇ, ਪਸ਼ੂ ਪੰਛੀ ਸਾਰੇ ਮਜਬੂਰ ਹੈ ਤੇ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਤੇ ਪਾਣੀ ਪੀਣ ਵਾਸਤੇ ਸਾਨੂੰ ਸ਼ਹਿਰ ਚੋਂ ਆਰਓਆਂ ਤੋਂ ਲੈ ਲੈ ਕੇ ਜਾ ਕੇ ਪਾਣੀ ਪੀਣ ਵਾਸਤੇ ਲਿਜਾਣਾ ਪੈ ਰਿਹਾ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਨਾਲੇ ਦਾ ਗੰਦਾ ਪਾਣੀ ਬੁੱਢੇ ਨਾਲੇ ਦਾ ਬੰਦ ਕਰਕੇ ਨਹਿਰ ਦੇ ਵਿੱਚ ਸਾਫ਼ ਦਰਿਆ ਦਾ ਪਾਣੀ ਛੱਡਿਆ ਜਾਵੇ, ਜਿਹਦੇ ਨਾਲ ਪਸ਼ੂ ਪੰਛੀ ਤੇ ਜਿਹੜੇ ਇਨਸਾਨ ਉਹ ਬਚ ਸਕਣ ਬਿਮਾਰੀਆਂ ਤੋਂ। ਕਾਲੇ ਪੀਲੀਏ ਦੇ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਇੰਨੇ ਮਰੀਜ਼ ਵੱਧ ਚੁੱਕੇ, ਸਰਕਾਰੀ ਹਸਪਤਾਲ ਚੋਂ ਆਪਦਾ ਰਿਕਾਰਡ ਚੈੱਕ ਕਰਾਵੇ ਸਰਕਾਰ ਕਿ ਕਾਲਾ ਪੀਲੀਆ ਕਿੰਨਾ ਹੋਈ ਜਾਂਦਾ ਬੱਚਿਆਂ ਨੂੰ, ਬੰਦਿਆਂ ਨੂੰ, ਲੀਵਰ ਦੀਆਂ ਕਿੰਨੀਆਂ ਬਿਮਾਰੀਆਂ ਫੈਲੀ ਜਾਂਦੀਆਂ। ਸਰਕਾਰ ਦਾ ਇਸ ਵੱਲ ਕੋਈ ਧਿਆਨ ਹੀ ਨਹੀਂ ਹੈ। ਹਾਂ, ਰਾਜੇ ਵੜਿੰਗ ਜੀ ਨੂੰ ਬੇਨਤੀ ਕਰਦੇ ਹਾਂ ਵੀ ਉਹ ਉੱਥੋਂ ਦੇ ਐਮਪੀ ਹੈ ਤੇ ਪੰਜਾਬ ਦੇ ਪ੍ਰਧਾਨ ਵੀ ਹੈ, ਤੇ ਉਹ ਇੱਥੇ ਪੂਰੀ ਨਿਗਾਹ ਕਰਕੇ ਪਾਣੀ ਨੂੰ ਬੰਦ ਕਰਾਉਣ। ਤੇ ਪੰਜਾਬ ਸਰਕਾਰ ਆ ਜਿਹੜੀ, ਇਹਨਾਂ ਦੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਉਣਾ, ਤੇ ਮੁਹੱਈਆ ਕਰਾਵੇ ਸਰਕਾਰ।